ਪਰ ਇਸ ਦੇ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ ਨਮਸਕਾਰ ਸਵੇਰ ਦੀ RAM RAM ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ Fateh ਸਤਿ ਸ੍ਰੀ ਅਕਾਲ ਜੀ ਔਰ ਵੰਦੇ ਮਾਤਰ ਜੀ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਕਿ ਭਾਰਤ ਇੱਕ ਵਿਕਾਸ ਦੀ ਰਾਹ ਤੇ ਜਾ ਰਿਹਾ ਹੈ ਜਿਹੜਾ ਇਹ ਵਿਕਸਿਤ ਭਾਰਤ ਹੈ ਐਨੇ ਵਿਕਾਸ ਦੀ ਰਾਹ ਤੇ ਜਿਹੜੇ 11 ਸਾਲ ਮੋਦੀ ਸਰਕਾਰ ਦੇ ਨੇ ਉਹਨਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ ਇਨਾਂ ਨੂੰ ਇੱਕ ਪ੍ਰੈਸ ਕਾਨਫਰੰਸ 'ਚ ਮੈਂ ਗੱਲ ਕਰਾਂ ਜਾਂ ਮੈਂ ਗੱਲ ਕਰਾਂ ਕਿ ਇਹ ਦਰਬਾਰ ਦੇ ਵਿੱਚ ਹੀ ਖਤਮ ਹੋ ਜਾਣਗੇ 11 ਸਾਲ 'ਚ ਜਿਹੜਾ ਵਿਕਾਸ ਹੋਇਆ ਹੈ ਇਹ ਪੋਸਿਬਿਲਟੀ ਨਹੀਂ ਹੈ ਕਿਉਂਕਿ ਪੂਰੀ ਜ਼ਿੰਦਗੀ ਹੈ ਜਿਹਨੂੰ ਪੰਨਿਆਂ ਦੇ ਵਿੱਚ ਵੀ ਇਕੱਠਾ ਕਰਨਾ ਮੁਸ਼ਕਲ ਹੈ ਇੰਨਾ ਵਿਕਾਸ ਹੋਇਆ ਹੈ ਪਹਿਲਾਂ 11 ਸਾਲ ਦੀ ਜਿਹੜੀ ਯਾਤਰਾ ਇਹ ਵਾਲੀ ਹੈ ਮੋਦੀ ਜੀ ਨੇ ਇਕੱਲਿਆਂ ਨੇ ਨਹੀਂ ਕੀਤੀ ਉਹਨਾਂ ਦੇ ਤਪ ਨਾਲ ਜਿਹੜੇ ਭਾਰਤ ਦੇ ਸਾਡੇ ਲੋਕ ਸੀ ਉਹਨਾਂ ਦੀ ਮਿਹਨਤ ਉਹਨਾਂ ਦੇ ਸੁਪਨਿਆਂ ਨੂੰ ਸাকার ਕਰਨ ਲਈ ਉਹਨਾਂ ਨੇ ਨਾਲ ਲੈ ਕੇ ਕੀਤੀ ਅੱਜ ਜਿਹੜਾ ਮੋਦੀ ਜੀ ਦੇ ਵਕਤ ਹੈ 11 ਸਾਲ ਦਾ ਇਹਨੇ ਇੱਕ ਭਾਰਤ ਨੂੰ ਮਜ਼ਬੂਤ ਨੀਂਹ ਪ੍ਰਦਾਨ ਕੀਤੀ ਹੈ ਕਹਿੰਦੇ ਨੀਂਹ ਦਾ ਪੱਥਰ ਜਿੰਨਾ ਮਜ਼ਬੂਤ ਹੋਵੇ ਉਨੀ ਇਮਾਰਤ ਮਜ਼ਬੂਤ ਖੜੀ ਹੁੰਦੀ ਹੈ ਤੇ ਨੀਂਹ ਦਾ ਇੱਕ ਪੱਥਰ ਸਾਬਿਤ ਹੋਇਆ ਹੈ ਅੱਜ ਭਾਰਤ ਨੂੰ ਇੱਕ ਨਵੀਂ ਸੋਚ ਨਵੀਂ ਇਮਾਰਤ ਵੱਲ ਪ੍ਰਧਾਨ ਮੰਤਰੀ ਮੋਦੀ ਜੀ ਨੇ ਖੜੇ ਕੀਤਾ ਵਿਸ਼ਵ ਦੇ ਵਿੱਚ 11 ਸਾਲ ਦੇ ਵਿੱਚ ਪਹਿਲਾਂ ਇਸ ਅਮ੍ਰਿਤਕਾਲ ਨੂੰ ਉਹਨਾਂ ਨੇ ਇੱਕ ਸੋਚਣਾ ਸ਼ੁਰੂ ਕੀਤਾ ਸੀਗਾ ਕਿ ਮੈਂ ਆਪਣੇ ਦੇਸ਼ ਨੂੰ ਇੱਕ ਸੰਕਲਪ ਲੈ ਕੇ ਕਿ ਮੈਂ ਸਿੱਧੀ ਕਰਕੇ ਦਿਖਾਣੀ ਹੈ ਆਪਣੇ ਦੇਸ਼ ਨੂੰ ਗਰੀਬੀ ਤੋਂ ਬਾਹਰ ਹਟਾਉਣਾ ਹੈ ਅੰਤਿਮ ਸੀੜੀ ਤੇ ਖੜੇ ਵਿਅਕਤੀ ਦਾ ਮੈਂ ਜਿਹੜਾ ਉਹਦੀ ਸਹਾਇਤਾ ਕਰਨੀ ਹੈ ਉਹਨੂੰ ਉੱਪਰ ਲਿਆਉਣਾ ਹੈ ਜਿਹੜੇ ਸਾਡੇ ਆਦਰਸ਼ ਨੇ ਜਿਹੜੇ ਸਾਡੇ ਵਿਚਾਰ ਨੇ ਉਹਨਾਂ ਨਾਲ ਇੱਥੇ ਦੀ ਸੰਸਕ੍ਰਿਤੀ ਦੀ ਇੱਥੇ ਵੀ ਧਰੋਹਰ ਨੂੰ ਉਹਨੂੰ ਵੀ ਸਮਝੋਣਾ ਤੇ ਇਹਦੇ ਨਾਲ ਭਾਰਤ ਨੂੰ ਇੱਕ ਐਹੋ ਜਿਹਾ ਦੇਸ਼ ਬਣਾਣਾ ਹੈ ਜਿਹੜਾ ਦੇਸ਼ ਕੀ ਬਾਕੀ ਵਿਸ਼ਵ ਦੇ ਵਿੱਚ ਆਪਣਾ ਨਾਮ ਹਾਸਿਲ ਕਰ ਸਕੇ ਔਰ ਇਹਦੇ ਵਿੱਚ 11 ਸਾਲਾਂ 'ਚ ਉਹਨਾਂ ਨੇ ਬਹੁਤ ਹੀ ਪੱਕੇ ਕਦਮਾਂ ਨਾਲ ਆਪਣੀ ਨੀਂਹ ਰੱਖੀ ਔਰ ਅੱਜ ਭਾਰਤ ਵਿਸ਼ਵ ਦੇ ਵਿੱਚ ਮੰਨਿਆ ਜਾਂਦਾ ਹੈ ਕਹਿੰਦੇ ਐ ਕੀ ਪਰਫਾਰਮੈਂਸ ਹੁੰਦੀ ਹੈ ਪਰਫਾਰਮੈਂਸ ਕਿੱਦਾਂ ਦੀ ਹੁੰਦੀ ਹੈ ਹਰ ਚੀਜ਼ ਪਰਫਾਰਮੈਂਸ ਕੀਤੀ ਜਾਂਦੀ ਹੈ ਲੇਕਿਨ ਪੋਲਿਟ ਪੋਲਿਟਿਕਸ ਦੇ ਵਿੱਚ ਜਿਹੜੀ ਪਰਫਾਰਮੈਂਸ ਹੈ ਉਹ ਕਦੀ ਨਹੀਂ ਦੇਖੀ ਜਾਂਦੀ ਪਿਛਲੇ ਤੁਸੀਂ ਸਰਕਾਰਾਂ ਲੈ ਲਓ ਉਹਨਾਂ ਸਰਕਾਰਾਂ ਦੇ ਵਿੱਚ ਅੱਜ ਤੁਹਾਨੂੰ ਪਰਫਾਰਮੈਂਸ ਦੇਖਣ ਨੂੰ ਵੀ ਮਿਲ ਰਹੀ ਹੈ ਪਿਛਲੀਆਂ ਸਰਕਾਰਾਂ ਲੈ ਲਓ ਉਦੋਂ ਕੀ ਚੀਜ਼ਾਂ ਹੁੰਦੀਆਂ ਸੀ ਘਟਾਲੇ ਆਉਂਦੇ ਸੀ ਗਰੀਬੀ ਚੱਲ ਰਹੀ ਹੈ ਜੀ ਅਸੀਂ ਗਰੀਬੀ ਹਟਾਵਾਂਗੇ ਨਾ ਗਰੀਬੀ ਹਟਾਈ ਜਾਂਦੀ ਸੀ ਨਾ ਘਟਾਲੇ ਖਤਮ ਹੁੰਦੇ ਸੀ ਔਰ ਅਰਥਵਿਵਸਥਾ ਜਿਹੜੀ ਸੀ ਕਦੀ ਵੀ ਸਾਡੇ ਦੇਸ਼ ਦੀ ਮਜ਼ਬੂਤ ਉਦੋਂ ਨਹੀਂ ਸੀ ਉਦੋਂ ਦੇਸ਼ ਜਿਹੜਾ ਸੀ ਮੇਡ ਇਨ ਇੰਡੀਆ ਨਹੀਂ ਸੀ ਬਨਿਆ ਮੇਕ ਇਨ ਇੰਡੀਆ ਨਹੀਂ ਬਨਿਆ ਸੀ ਬਲਕਿ ਲੋਕਾਂ ਕੋਲੋਂ ਲੈ ਕੇ ਆਂਦਾ ਸੀ ਸਮਾਨ ਮੋਦੀ ਜੀ ਨੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਸੰਕਲਪ ਲੇਤਾ ਕਿ ਭਾਰਤ ਨੂੰ ਮੈਂ ਵਿਸ਼ਵ ਦੇ ਵਿੱਚ ਉਹਦਾ ਸਥਾਨ ਦਿਵਾਵਾਂਗਾ ਤੇ ਉਹ ਉਹ ਸਥਾਨ ਦੇਣ ਦੇ ਵਿੱਚ ਆਪਣਾ ਉਹਨਾਂ ਦਾ ਜਿਹੜਾ ਕਦਮ ਸੀ ਉਹ ਵੀ ਮਜਬੂਤੀ ਨਾਲ ਤੁਹਾਡੇ ਸਾਹਮਣੇ ਆਇਆ ਹੈ ਕਿ ਵਿਸ਼ਵ 'ਚ ਅੱਜ ਭਾਰਤ ਨੂੰ ਮੰਨਿਆ ਜਾ ਰਿਹਾ ਹੈ ਇਸ ਤੋਂ ਬਾਅਦ ਪਹਿਲਾਂ ਅਸੀਂ ਜੇ ਗੱਲ ਕਰੀਏ ਇਹਨਾਂ ਨੇ ਰਿਸਪਾਂਸਿਬਲ ਗਵਰਨਮੈਂਟ ਗਵਰਨਮੈਂਟ ਜਿਹੜੀ ਹੈ ਹਰ ਚੀਜ਼ ਦੀ ਰਿਸਪਾਂਸਿਬਲ ਹੈ ਕਿ ਸਾਡਾ ਦੇਸ਼ ਕਿਦਾਂ ਦਾ ਹੈ ਅਕਾਊਂਟੇਬਲ ਗਵਰਨਮੈਂਟ ਵਿਦ ਰਿਫਾਰਮ ਰਿਫਾਰਮ ਪਰਫਾਰਮੈਂਸ ਐਂਡ ਟ੍ਰਾਂਸਫਰ ਫਾਰ ਟ੍ਰਾਂਸਫਰਮ ਫਾਰਮੇਸ਼ਨ ਆਫ ਗਵਰਨਮੈਂਟ ਔਰ ਪਬਲਿਕ ਪਾਰਟਿਸਪੇਸ਼ਨ ਉਹ ਚ ਕਿਦਾਂ ਦੀ ਹੈ ਉਹੋ ਜੀ ਸਰਕਾਰ ਜਿਹੜੀ ਸੀ ਉਹ ਸਰਕਾਰ ਇਹ ਨੇਤৃত্ব ਵਾਲੀ ਸਰਕਾਰ ਜਿਹੜੀ ਆ ਉਹ ਇੱਥੇ ਖੜੀ ਕੀਤੀ ਭਾਰਤ ਦੇ ਵਿੱਚ ਕੇਂਦਰ ਦੇ ਵਿੱਚ ਇੱਕ ਵਿਕਸਿਤ ਇੱਕ ਵਿਸ਼ਾਲ ਸੋਚ ਵਾਲੀ ਸਰਕਾਰ ਅੱਜ ਖੜੀ ਹੈ ਪਹਿਲਾਂ ਸਭ ਤੋਂ 2014 ਤੋਂ ਪਹਿਲਾਂ ਤੁਸੀਂ ਜਾਣਦੇ ਹੋ 2014 ਤੋਂ ਪਹਿਲਾਂ ਕਾਂਗਰਸ ਸਰਕਾਰ ਸੀ ਉਦੋਂ ਕੀ ਹੁੰਦਾ ਸੀ ਕੋਟਾਲੇ ਆਵੇ ਤੁਸ਼ਟੀ ਕਰਨ ਦੀ ਨੀਤੀ ਹੁੰਦੀ ਸੀ ਤੇ ਵਿਕਾਸ ਤੇ ਕੁਝ ਵੀ ਅਭਿਸ਼ਕਾਰ ਕੁਝ ਵੀ ਨਹੀਂ ਸੋਚਿਆ ਜਾਂਦਾ ਸੀ ਲੇਕਿਨ ਅੱਜ ਦੀ ਜਿਹੜੀ ਸਰਕਾਰ ਹੈ ਉਹ ਗੱਲ ਕਰਦੀ ਹੈ ਹੁਣ ਵਿਕਾਸ ਕਿੱਦਾਂ ਦਾ ਹੋਏਗਾ? ਅਵਿਸ਼ਕਾਰ ਕਿਹੜੇ-ਕਿਹੜੇ ਹੋਣਗੇ ਤੇ ਨਵਾਂਚਾਰ ਕੀ ਕੀ ਹੋਏਗਾ? ਨਵੀਂ ਗੱਲ ਅਸੀਂ ਕੀ ਕਰ ਸਕਦੇ ਆ? ਪਹਿਲਾਂ ਸਰਕਾਰੀ ਯੋਜਨਾ ਜਿਹੜੀਆਂ ਸੀ ਤੁਸੀਂ ਜਾਣਦੇ ਹੋ ਕਦੀ ਵੀ ਲੋਕਾਂ ਤੱਕ ਨਹੀਂ ਪਹੁੰਚਦੀਆਂ ਸੀ। ਕਿਹਾ ਜਾਂਦਾ ਸੀ ਅਸੀਂ ਉੱਪਰੋਂ 1 ਰੁਪਿਆ ਭੇਜਦੇ ਆ ਜਾਂ 100 ਰੁਪਏ ਭੇਜਦੇ ਆ ਤਾਂ 1 ਰੁਪਿਆ نیچے ਆਮ ਤੱਕ ਰਹਿ ਜਾਂਦਾ ਹੈ। ਲੇਕਿਨ ਮੋਦੀ ਜੀ ਨੇ ਉਹ ਵੀ ਕਰਕੇ ਦਿਖਾਇਆ ਜਨਤਨ ਯੋਜਨਾ ਸ਼ੁਰੂ ਕੀਤੀ। ਗਰੀਬਾਂ ਦੇ ਖਾਤੇ ਬੈਂਕ ਜਿਹੜੇ ਕਦੀ ਉਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਸਾਡੇ ਬੈਂਕ ਦੇ ਵਿੱਚ ਜਮਾਨਤਾਂ ਹੁੰਦੀਆਂ ਨੇ ਜਮਾਨਤ ਲੱਗਦੀ ਹੈ ਤੇ ਖਾਤਾ ਖੁੱਲਦਾ ਹੈ ਜਨਤਨ ਯੋਜਨਾ ਦੇ ਰਾਹੀਂ ਹਰੇਕ ਬੰਦੇ ਦਾ ਖਾਤਾ ਖੁੱਲਿਆ ਉਹ ਖਾਤਾ ਖੁੱਲਣ ਤੋਂ ਬਾਅਦ ਕੀ ਹੋਇਆ ਕਿ ਜਿੰਨਾ ਪੈਸਾ ਜਿਹੜਾ ਉੱਪਰੋਂ ਗਵਰਨਮੈਂਟ ਤੋਂ ਜਿਹੜੀ ਵੀ ਸਕੀਮ ਆਂਦੀ ਹੈ ਡਾਇਰੈਕਟ ਪੈਸਾ ਖਾਤੇ 'ਚ ਪਹੁੰਚਦਾ ਹੈ ਔਰ ਪੂਰਾ ਪਹੁੰਚਦਾ ਹੈ ਅਸੀਂ ਫੋਰਨ ਕੰਟਰੀ ਜਾਂਦੇ ਸੀ ਸੜਕਾਂ ਦੇ ਜਾਲ ਦੇਖਦੇ ਸੀ ਲੋਕੀ ਇੱਥੇ ਜਿਹੜੇ ਤੁਹਾਡੇ ਬੜੇ ਫੋਰਨ ਗਏ ਹੋਏ ਨੇ ਬਾਹਰਲੇ ਦੇਸ਼ਾਂ 'ਚ ਗਏ ਹੋਏ ਆ ਦੇ ਦੇਸੀ ਕਿ ਲੈ ਸੜਕਾਂ ਦੇ ਜਾਲ ਬੁਨੇ ਹੋਏ ਨੇ ਤੇ ਇੰਡੀਆ ਦੇ ਵਿੱਚ ਕੋਈ ਸੜਕ ਨਹੀਂ ਸੀ ਕੋਈ ਪੁਲ ਨਹੀਂ ਨਜ਼ਰ ਆਉਂਦਾ ਸੀ ਉੱਥੇ ਲੋਕ ਪੈਸੇ ਜੇਬ ਚ ਲੈ ਕੇ ਨਹੀਂ ਫਿਰਦੇ ਇਹ ਗੱਲਾਂ ਬੜੀਆਂ ਛੋਟੀਆਂ ਛੋਟੀਆਂ ਗੱਲਾਂ ਸੀ ਇੱਕੋ ਗੱਲ ਆ ਕੇ ਕਰਦੇ ਸੀ ਉੱਥੇ ਤਾਂ ਕੋਈ ਪੈਸਾ ਹੀ ਕਿਸੇ ਜੇਬ ਚ ਪਾਕਟ ਚ ਹੁੰਦਾ ਹੀ ਨਹੀਂ ਪਰਸ ਨਹੀਂ ਹੁੰਦਾ ਤੇ ਅੱਜ ਇੰਡੀਆ ਦਾ ਕੀ ਹਾਲਾਤ ਹੈ ਸੜਕਾਂ ਦੇ ਜਾਲ ਵਿਛ ਗਏ ਨੇ ਮੋਦੀ ਜੀ ਨੇ ਪੁਲਾਂ ਦਾ ਨਿਰਮਾਣ ਕਰ ਦਿੱਤਾ ਨਵੀਆਂ ਸੜਕਾਂ ਔਰ ਐਨੇ ਪੁਲ ਬਣੇ ਨੇ ਭਾਰਤ ਦੇ ਵਿੱਚ ਜੜਾ ਕੀ ਇੱਕ ਤਰ੍ਹਾਂ ਦਾ ਰਿਕਾਰਡ ਹੈ ਔਰ ਜਿਹੜੇ ਡਿਜੀਟਲ ਇੰਡੀਆ ਦਾ ਸੁਪਨਾ ਸੀ ਉਹਨਾਂ ਦਾ ਅੱਜ ਇੱਕ ਗਰੀਬ ਜੇ ਕੋਈ ਬੰਦਾ ਗੋਲ ਗੱਪੇ ਵੀ ਖਾਂਦਾ ਤੇ ਗੋਲ ਗੱਪੇ ਵਾਲੇ ਦੀ ਰੇੜੀ ਤੇ ਵੀ ਤੁਸੀਂ ਦੇਖਦੇ ਹੋ ਕਿ ਉੱਥੇ Google Pay ਦਾ ਉਹ ਲੱਗਿਆ ਹੁੰਦਾ ਡਿਜੀਟਲ ਇੰਡੀਆ ਦਾ ਸੁਪਨਾ ਵੀ ਸਕਾਰ ਹੋਇਆ ਪਹਿਲੇ ਅਸੀਂ ਇੱਕੋ ਗੱਲ ਸੀ ਕਿ ਸਵਾਸਥਿਆ ਤਾਂ ਕਿਸ ਤਰ੍ਹਾਂ ਹੋਏਗਾ ਕੋਈ ਗਰੀਬ ਘਰ ਹੋ ਗਿਆ ਉਹ ਗਰੀਬ ਘਰ ਨੂੰ ਸਵਸਥ ਆਪਣਾ ਸਵਾਸਥਿਆ ਵਾਸਤੇ ਬੜਾ ਸੋਚਣਾ ਪੈਂਦਾ ਸੀ ਕੋਈ ਬਿਮਾਰ ਹੋ ਗਿਆ ਹਸਪੀਟਲ ਚਲਾ ਗਿਆ ਉਹਨੂੰ ਕਿਸ ਤਰ੍ਹਾਂ ਦਾ ਇਲਾਜ ਹੋਏਗਾ ਆਯੂਸ਼ਮਾਨ ਯੋਜਨਾ ਸ਼ੁਰੂ ਕੀਤੀ ਗਰੀਬ ਨੂੰ ਮਰਨ ਦੀ ਨਹੀਂ ਬਲਕਿ ਉਹਨੂੰ ਜਿੰਦੇ ਰੱਖਣ ਵਾਸਤੇ ਆਯੂਸ਼ਮਾਨ ਯੋਜਨਾ ਸ਼ੁਰੂ ਕੀਤੀ ਜਿਹਦੇ 5 ਲੱਖ ਤੱਕ ਦਾ ਤੁਹਾਡਾ ਇਲਾਜ ਜਿਹੜਾ ਹੈ ਹਸਪੀਟਲ ਦੇ ਵਿੱਚ ਫ੍ਰੀ ਹੁੰਦਾ ਹੈ ਆਸਾਨ ਹੋਇਆ ਉਸ ਤੋਂ ਬਾਅਦ ਕੀ ਕੀਤਾ 70 ਸਾਲ ਤੋਂ ਉੱਪਰ ਕਾਮਨ ਮੈਨ ਦਾ ਵੀ ਇੱਕ ਸ਼ੁਰੂ ਕਰਤਾ ਕਿ ਆਯੂਸ਼ਮਾਨ ਯੋਜਨਾ ਦਾ ਕਾਰਡ ਬਨੇਗਾ ਔਰ ਤੁਸੀਂ ਉਹਦੇ ਵਿੱਚ ਆਪਣਾ ਇਲਾਜ ਫ੍ਰੀ ਕਰ ਸਕਦੇ ਹੋ ਸੋਰੀ ਪਹਿਲੇ ਅਸੀਂ ਇੱਕੋ ਗੱਲ ਤੇ ਸੀ ਕਿ ਆ ਚੀਜ਼ ਬਾਹਰੋਂ ਇੰਪੋਰਟ ਕਰਾ ਲઈએ ਬਾਹਰੋਂ ਕਿਹੜੀ-ਕਿਹੜੀ ਚੀਜ਼ ਇੰਡੀਆ ਚ ਆਂਦੀ ਹੈ ਅੱਜ ਅਸੀਂ ਐਕਸਪੋਰਟ ਵੀ ਕਰ ਰਹੇ ਹਾਂ ਪਹਿਲਾਂ ਅੱਜ ਮੇਕ ਇਨ ਇੰਡੀਆ ਦਾ ਜਿਹੜਾ ਸੁਪਨਾ ਸੀ ਉਹ ਸাকার ਹੋਇਆ ਸਾਡੀ ਮੇਕ ਇਨ ਇੰਡੀਆ ਚੀਜ਼ ਬਣ ਕੇ ਬਾਹਰ ਵੀ ਜਾ ਰਹੀਆਂ ਨੇ ਹੁਣ ਐਕਸਪੋਰਟ ਦੇ ਵਿੱਚ ਅਸੀਂ ਲੀਡ ਕਰ ਰਹੇ ਹਾਂ ਦੁਨੀਆ ਦੀ ਅਰਥਵਿਵਸਥਾਏ ਗੱਲ ਕਹੀ ਜਾਂਦੀ ਸੀ ਅਰਥ ਸ਼ਾਸਤਰੀ ਤੇ ਮਨਮੋਹਨ ਸਿੰਘ ਜੀ ਰਹੇ ਪਰ ਅਰਥਵਿਵਸਥਾ ਉਦੋਂ ਵੀ ਚਰਮ ਰਾਈ ਰਹੀ ਇੰਡੀਆ ਦੀ ਅੱਜ ਦੀ ਡੇਟ ਦੇ ਵਿੱਚ ਸਾਡੀ ਅਰਥ ਵਿਵਸਥਾ ਜਿਹੜੀ ਹੈ ਦੁਨੀਆ ਦੀ ਚੌਥੀ ਅਰਥ ਵਿਵਸਥਾ ਸੀ ਬਣ ਜਾ ਰਹੀ ਹੈ। ਔਰ ਇਹ ਬਹੁਤ ਵੱਡੀ ਉਪਲਬਧੀ ਹੈ ਕਿ ਇੱਕ ਅਸਥਰ ਜਿਹੜੀ ਕਿ ਬਿਲਕੁਲ ਹੀ ਸਾਡੀ ਸਥਿਰ ਨਹੀਂ ਸੀ ਅਰਥ ਵਿਵਸਥਾ ਉਹ ਕਿਹੜੀ ਬਣ ਜਾ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾਆਂ ਚਾਰ ਉਹਨਾਂ ਦੇ ਵਿੱਚ ਆਨ ਜਾ ਰਹੀ ਹੈ। 11 ਸਾਲ ਦੇ ਵਿੱਚ ਇਹ ਵਿਕਾਸ ਦੇ, ਵਿਸ਼ਵਾਸ ਦੇ ਤੇ ਬਦਲਾਅ ਦੇ ਰਹੇ ਨੇ। ਹਰ ਭਾਰਤ ਦਾ ਨਾਗਰਿਕ, ਹਰ ਬੱਚਾ-ਬੱਚਾ ਇਹ ਬਦਲਾਅ ਨੂੰ ਦੇਖ ਵੀ ਰਿਹਾ ਤੇ ਮਹਿਸੂਸ ਵੀ ਕਰ ਰਿਹਾ ਹੈ। ਇੱਕ ਗੱਲ ਹੈ ਅੱਜ ਅਸੀਂ ਸਸ਼ਕਤ ਨਿਰਣੈ ਲੈਣ ਦੇ ਵਿੱਚ ਆ ਰਹੇ ਹਾਂ ਜਿੱਦਾਂ ਕਿ ਹੁਣੇ ਹੀ ਤੁਹਾਡੇ ਸਾਹਮਣੇ ਹੋਇਆ ਡਿਫੈਂਸ ਦੇ ਵਿੱਚ ਵੀ ਅਸੀਂ ਨਵੇਂ ਅਯਾਮ ਆਪਣੇ ਕਾਇਮ ਕੀਤੇ ਨੇ ਪਹਿਲਗਾਮ ਦੇ ਵਿੱਚ ਜਦੋਂ ਹਮਲਾ ਹੋਇਆ ਤੁਸੀਂ ਦੇਖ ਰਹੇ ਹੋ ਆਪਰੇਸ਼ਨ ਸਿੰਦੂਰ ਦੇ ਰਾਹੀ ਜਾ ਕੇ ਉੱਥੇ ਉਹਨਾਂ ਦਾ ਬਦਲਾ ਲਿੱਤਾ ਗਿਆ ਪਾਕਿਸਤਾਨ ਦੇ ਅੰਦਰ ਕੁਸ ਕੇ ਇੱਕ ਗੱਲ ਕਹੀ ਗਈ ਕਿ ਤੁਸੀਂ ਇੱਕ ਗੱਲ ਯਾਦ ਕਰ ਲਓ ਅਸੀਂ ਅੱਜ ਉਹ ਸੈਨ ਵਾਲੇ ਜਾਂ ਸ਼ਾਂਤੀ ਵਾਰਤਾ ਵਾਲੇ ਨਹੀਂ ਹਾਂ ਬਲਕਿ ਜੇ ਤੁਸੀਂ ਯੁੱਧ ਦੀ ਪਹਿਲ ਕਰੋਗੇ ਤਾਂ ਅਸੀਂ ਉਹਦੇ ਜਵਾਬ ਦੇਣ ਵਾਲਾ ਅੱਜ ਸਸ਼ਕਤ ਦੇਸ਼ ਆ ਉਹਦੇ ਵਿੱਚ ਆਪਰੇਸ਼ਨਸ ਦੂਰ ਦੇ ذریعے ਅਤੰਕੀ ਟਿਕਾਣਿਆਂ ਦੇ 에ਅਰ ਬੇਸ ਵਗੈਰਾ ਵੀ ਕੀਤੇ ਗਏ ਸਰਜੀਕਲ ਸਟ੍ਰਾਈਕ ਵੀ ਹੋਈ ਪਹਿਲਾਂ ਤਾਂ ਪਤਾ ਹੈ ਕਿ ਸਰਜੀਕਲ ਸਟ੍ਰਾਈਕ ਵੀ ਹੋ ਕੇ ਹਟੀ ਹੈ ਇਹ ਸਟ੍ਰਾਈਕ ਵੀ ਹੋਈ ਹੈ ਇਹ ਸਾਰੀਆਂ ਸਟ੍ਰਾਈਕਾਂ ਦੇ ਰਾਹੀਂ ਜਵਾਬ ਦਿੱਤਾ ਗਿਆ ਦੂਸਰੇ ਦੇਸ਼ਾਂ ਨੂੰ ਇੱਕ ਸੰਦੇਸ਼ ਭੇਜਿਆ ਗਿਆ ਕਿ ਭਾਰਤ ਹੁਣ ਸਹਿਣ ਵਾਲਾ ਦੇਸ਼ ਨਹੀਂ ਰਿਹਾ ਅਗਰ ਤੁਸੀਂ ਉਹਦੇ ਤੇ ਆਤਕਵਾਦ ਉਹ ਚ ਫਲਾਣਾ ਚਾਹੋਗੇ ਜਾਂ ਕੋਈ ਐਦਾਂ ਦਾ ਜੁੱਧ ਦੀ ਪਹਿਲ ਕਰਨਾ ਚਾਹੋਗੇ ਤਾਂ ਅਸੀਂ ਉਹਦਾ ਜਵਾਬ ਵੀ ਦਵਾਂਗੇ ਇਸ ਤੋਂ ਬਾਅਦ ਇੱਕ ਇਹਦੇ ਵਿੱਚ ਜਦੋਂ ਕਿ ਅਸੀਂ ਦੇਖੀਏ ਅੱਗੇ ਡਿਫੈਂਸ ਲਈ ਕੋਈ ਵੀ ਤੁਹਾਨੂੰ ਯਾਦ ਹੋਵੇਗਾ ਘਟਾਲੇ ਕਿੰਨੇ ਹੁੰਦੇ ਸੀ ਬਿਫੋਰਸ ਘਟਾਲਾ ਤੁਹਾਡੇ ਸਾਹਮਣੇ ਹੀ ਹੈ ਇਹ ਤਾਂ ਤੁਸੀਂ ਭੁੱਲੇ ਨਹੀਂ ਲੇਕਿਨ ਅੱਜ ਦੇਸ਼ ਦੇ ਵਿੱਚ S 400 ਮਿਸਾਈਲ ਡਿਫੈਂਸ ਸਿਸਟਮ ਬ੍ਰਹਮੋਸ ਆਕਾਸ਼ ਮਿਸਾਈਲ INS ਵਿਕਰਾਂਤ ਤੇਜਸ ਔਰ ਪ੍ਰਚੰਡ ਅਟੈਕ ਹੈਲੀਕਾਪਟਰ ਇਦਾਂ ਦੇ ਸਵਦੇਸ਼ੀ ਦੇ ਤਕਨੀਕਾਂ ਦੇ ਨਾਲ ਭਾਰਤ ਆਤਮ ਨਿਰਭਰ ਹੋ ਚੁੱਕਾ ਹੈ ਔਰ ਦੇਸ਼ਾਂ ਦੂਜੇ ਦੇਸ਼ਾਂ ਨੂੰ ਜਵਾਬ ਦੇਣ ਦੇ ਵਿੱਚ ਕਾਬਿਲ ਵੀ ਹੋ ਚੁੱਕਾ ਹੈ ਇਹ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਦੂਰਦਰਸ਼ਿਤ ਹੈ ਉਹਨੂੰ ਦਰਸਾਉਂਦਾ ਹੈ ਕਿ ਉਹਨਾਂ ਨੇ 11 ਸਾਲਾਂ ਦੇ ਵਿੱਚ ਦੇਸ਼ ਦੀ ਡਿਫੈਂਸ ਨੂੰ ਵੀ ਮਜ਼ਬੂਤ ਕੀਤਾ ਕਿ ਦੇਸ਼ ਨੂੰ ਆਪਣੇ ਆਪ ਨੂੰ ਮਜ਼ਬੂਤ ਕੀਤਾ ਹਥਿਆਰ ਜਿਹੜੇ ਚਾਹੀਦੇ ਆ ਉਹ ਵੀ ਲਿਆਂਦੇ ਔਰ ਇਹਨਾਂ ਦਾ ਆਪਣਾ ਕੂਟਨੀਤੀ ਦੇ ਨਾਲ ਉਹਦਾ ਪ੍ਰਯੋਗ ਵੀ ਕੀਤਾ ਇੱਕ ਗੱਲ ਤੁਹਾਡੇ ਸਾਹਮਣੇ ਹੋਏਗੀ ਕਿ ਅਸੀਂ ਕਹਿੰਦੇ ਹਾਂ ਕਿ ਸਾਡੇ ਭਾਰਤੀ ਕਿਤੇ ਵੀ ਵਿਦੇਸ਼ ਚ ਹੀ ਬੈਠੇ ਹੋਣ ਪੰਜਾਬ ਤਾਂ ਇਸ ਗੱਲ ਦੇ ਵਿੱਚ ਬਹੁਤ ਹੀ ਹੈ ਕਿਉਂਕਿ ਇਹਦੇ ਬਹੁਤ ਲੋਕ ਬਾਹਰ ਜਾ ਕੇ ਬੈਠੇ ਹੋਏ ਨੇ ਤੇ ਜਿੱਥੇ ਵੀ ਬੈਠੇ ਹੋਣ ਸਾਡੇ ਭਾਰਤੀ ਸੁਰੱਖਿਤ ਹੋਣ ਤੇ ਤੁਸੀਂ ਜਾਣਦੇ ਹੋ ਰੂਸ ਯੂਕਰੇਨ ਯੁੱਧ ਦੇ ਦੌਰਾਨ ਆਪਰੇਸ਼ਨ ਗੰਗਾ ਕੀਤਾ ਗਿਆ ਆਫਕਸ ਆਫਰੀ ਅਫਗਾਨਿਸਤਾਨ ਨੂੰ ਤਾਲਿਬਾਨ ਦੇ ਕਬਜ਼ੇ ਤੋਂ ਆਪਰੇਸ਼ਨ ਦੇਵੀ ਸ਼ਕਤੀ ਦਾ ਪ੍ਰਯੋਗ ਕੀਤਾ ਗਿਆ ਕੋਵਿਡ ਕੋਵਿਡ ਦੇ ਵਿੱਚ ਬੰਦੇ ਭਾਰਤ ਮਿਸ਼ਨ ਦੇ ਜਰੀਏ ਮੋਦੀ ਸਰਕਾਰ ਨੇ ਕਰੋੜਾਂ ਭਾਰਤੀਆਂ ਨੂੰ ਸੁਰੱਖਿਤ ਇੰਡੀਆ ਚ ਲਿਆਂਦਾ ਰੂਸ ਯੂਕਰੇਨ ਯੁੱਧ ਦੇ ਦੌਰਾਨ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਜਦੋਂ ਰੂਸ ਔਰ ਯੂਕਰੇਨ ਦਾ ਯੁੱਧ ਹੋਇਆ ਤੇ ਯੂਕਰੇਨ ਵਾਸੀ ਜਿਹੜੇ ਉਹ ਭਾਰਤੀ ਝੰਡੇ ਉੱਪਰ ਹਲਾਲ ਲਾਪੇ ਸੀ ਆਪਣੇ ਘਰਾਂ ਦੇ ਉੱਤੇ ਉਹਨਾਂ ਨੇ ਭਾਰਤੀ ਝੰਡੇ ਬਚਣ ਵਾਸਤੇ ਲਹਿਰਾ ਦਿੱਤੇ ਸੀ ਇਹ ਹੈ ਭਾਰਤ ਦੀ ਤਾਕਤ ਹੁਣ ਗੱਲ ਕਰਦੇ ਹਾਂ ਕਿ ਇਹਨਾਂ ਨੇ ਯੋਜਨਾਵਾਂ ਕਿਹੜੀਆਂ-ਕਿਹੜੀਆਂ ਚਲਾਈਆਂ ਐਨੀਆਂ ਯੋਜਨਾ ਚਲਾਈਆਂ ਪੀਐਮ ਕਲਿਆਣ ਯੋਜਨਾ ਤੁਹਾਡਾ ਮੇਨ ਮੈਂ ਧਿਆਨ ਦੇਣਾ ਚਾਹਾਂਗੀ ਇੱਕ ਇਹ 11 ਸਾਲ ਦੀਆਂ ਨੇ ਮੇਨ ਯੋਜਨਾ ਚੱਲਿਆ ਪਹਿਲਾ ਫੈਸਲਾ ਹੋਇਆ ਮੋਦੀ ਸਰਕਾਰ ਦਾ ਕਿ ਉਜੋਲਾ ਯੋਜਨਾ ਚਲਾਈ ਜਾਏਗੀ ਉਜੋਲਾ ਯੋਜਨਾ ਮਹਿਲਾਵਾਂ ਵਾਸਤੇ ਆਈ ਉਹਨਾਂ ਨੇ 10.3 ਕਰੋੜ ਤੋਂ ਅਧਿਕ ਜਿਆਦਾ ਇਹੜੀਆਂ ਗਰੀਬ ਮਹਿਲਾ ਸੀ ਉਹਨਾਂ ਨੂੰ ਮੁਫਤ ਜਿਹੜੇ ਕਨੈਕਸ਼ਨ ਦਿੱਤੇ ਗਏ ਦੂਸਰਾ ਫੈਸਲਾ ਹੋਇਆ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਆਵਾਜ਼ ਯੋਜਨਾ ਦੇ ਤਹਿਤ 4 ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਪੱਕੇ ਮਕਾਨ ਦਿੱਤੇ ਗਏ ਜਨਤਨ ਯੋਜਨਾ 55 ਕਰੋੜ ਲੋਕਾਂ ਨੇ ਜ਼ੀਰੋ ਬੈਲੈਂਸ ਤੋਂ ਆਪਣੇ ਖਾਤੇ ਸ਼ੁਰੂ ਕੀਤੇ ਚੌਥਾ ਫੈਸਲਾ ਪੀਐਮ ਮudra ਔਰ ਸਟੈਂਡ ਅਪ ਯੋਜਨਾ ਜਾਣਦੇ ਹੋ ਤੁਸੀਂ ਸਾਰੇ ਇਹਨਾਂ ਦੀਆਂ ਯੋਜਨਾਵਾਂ ਨੂੰ ਛੋਟੇ-ਛੋਟੇ ਵਪਾਰੀ ਛੋਟੇ ਵਪਾਰ ਕਰਨੇ ਕਿੰਨੇ ਮੁਸ਼ਕਲ ਹੈ ਤੇ ਜਿਹੜੇ ਪਹਿਲੀ ਪੀੜੀ ਦੇ ਉਦਮੀ ਸੀ ਯਾਨੀ ਕਿ ਛੋਟੇ ਜਿਹੜੇ ਆਪਣੇ ਕਾਰਖਾਨੇ ਲੈ ਕੇ ਚੱਲਦੇ ਲੋਕ ਛੋਟੇ ਉਦਮ ਕਰਦੇ ਆ ਉਹਨਾਂ ਵਾਸਤੇ ਸਸਤੀ ਦਰ ਤੇ ਕਰਜ਼ੇ ਦਿੱਤਾ ਇਹ ਕਿਸਾਨ ਸਮਾਨ ਨਦੀ ਯੋਜਨਾ ਚ ਕਿਸਾਨਾਂ ਦਾ 3.7 ਲੱਖ ਕਰੋੜ ਤੋਂ ਜ਼ਿਆਦਾ ਰਾਸ਼ੀ ਇਹਦੇ ਵਿੱਚ ਹਸਤਾਂਤਰਿਤ ਕੀਤੀ ਗਈ ਨਿਸ਼ਾਨ ਲੀਕ ਕੀਤੀ ਗਈ। ਪੀਐਮ ਵਿਕਾਸ ਪੋਸ਼ਲ ਵਿਕਾਸ ਯੋਜਨਾ, ਸਵਚ ਭਾਰਤ ਅਭਿਆਨ। ਅਸੀਂ ਕਦੇ ਸੋਚਿਆ ਹੀ ਨਹੀਂ ਸੀ ਕਿ ਸਵਚ ਭਾਰਤ ਅਭਿਆਨ ਇਹਦਾ ਕੋਈ ਕੂੜਾ ਚੱਕਦਾ ਸੀ ਚੱਕ ਕੇ ਸੜਕ ਤੇ ਹੀ ਸੁੱਟ ਦਿੰਦਾ ਸੀ। ਅੱਜ ਦੀ ਡੇਟ ਦੇ ਵਿੱਚ ਸਾਡਾ ਬੱਚਾ-ਬੱਚਾ ਦੇਸ਼ ਦਾ ਇਸ ਗੱਲ ਨੂੰ ਹੋ ਚੁੱਕਾ ਹੈ ਕਿ ਨਹੀਂ ਅਸੀਂ ਭਾਰਤ ਨੂੰ ਹੀ ਸਵਚ ਰੱਖਣਾ ਹੈ, ਆਪਣੇ ਦੇਸ਼ ਨੂੰ ਵੀ ਸਵਚ ਰੱਖਣਾ ਹੈ। ਔਰ ਸਵਚ ਪਾਰਤ ਅਭਿਆਨ ਦੇ ਤਹਿਤ 12 ਕਰੋੜ ਤੋਂ ਜ਼ਿਆਦਾ ਸ਼ੌਚਾਲਿਆ ਦਾ ਨਿਰਮਾਣ ਵੀ ਕਰਾਇਆ ਜਿਹੜੇ ਕੀ ਕਦੇ ਸ਼ੌਚਾਲੇ ਹੁੰਦੇ ਨਹੀਂ ਸੀ ਕਈ ਪਿੰਡਾਂ ਚਾਇਆ ਹੋਏ ਜੇ ਸਕੂਲ ਤੇ ਇਵਨ ਕਿ ਇੱਥੇ ਵੀ ਪੰਜਾਬ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਸ਼ੌਚਾਲਿਆ ਜਿਹੜੇ ਸੀ ਨਹੀਂ ਸੀ ਕਈ ਸਕੂਲਾਂ ਚ ਗਵਰਨਮੈਂਟ ਸਕੂਲਾਂ ਦੇ ਸ਼ੌਚਾਲਿਆ ਦਾ ਇਹ ਹਾਲਾਤ ਸੀ ਕਿ ਉੱਥੇ ਉਹਨਾਂ ਨੂੰ ਵੀ ਠੀਕ ਕਰਾਇਆ ਗਿਆ ਉਸ ਤੋਂ ਬਾਅਦ ਸੋਭਾਗਿਆ ਯੋਜਨਾ ਕੀਤੀ ਗਈ ਜਿੱਚ 100% ਇੱਛੁਕ ਘਰਾਂ ਨੂੰ ਬਿਜਲੀ ਦੇ ਕਨੈਕਸ਼ਨ ਦਿੱਤੇ ਗਏ ਪੀਐਮ ਸੋਨੀਦੀ ਯੋਜਨਾ 68 ਲੱਖ ਤੋਂ ਅਧਿਕ 68 ਲੱਖ ਤੋਂ ਜ਼ਿਆਦਾ ਸਟਰੀਟ ਵੈਂਡਰਸ ਨੂੰ ਤੇ ਰੇਲ ਪਟਰੀ ਵਾਲਿਆਂ ਨੂੰ ਕੰਮ ਕਾਜ ਵਾਸਤੇ ਉਪਲਬਧ ਕਰਜ ਉਪਲਬਧ ਕਰਾਇਆ। ਆਯੂਸ਼ਮਾਨ ਯੋਜਨਾ ਤੁਹਾਡ ਨਾਲ ਮੈਂ ਗੱਲ ਕਰ ਚੁੱਕੀ ਹਾਂ। ਪੀਐਮ ਕਲਿਆਣ ਯੋਜਨਾ ਤੇ ਅਨ ਯੋਜਨਾ ਇਹ ਐਵਰੀਆ ਯੋਜਨਾ ਨੇ ਜਿੱਚ 81 ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾਂਦਾ ਹੈ। ਇੱਕ ਤੁਹਾਡ ਨਾਲ ਛੋਟੀ ਜੀ ਗੱਲ ਹੋਰ ਕਰਾਂਗੀ। ਜਨਾਬ ਬ੍ਰਿਜ ਹੁਣੇ ਹੀ ਤੁਹਾਡੇ ਸਾਹਮਣੇ ਹਾਲ ਹੀ ਪ੍ਰਧਾਨ ਮੰਤਰੀ ਜੀ ਨੇ ਉਹਦਾ ਉਦਘਾਟਨ ਕੀਤਾ ਹੈ। ਹਵਾਈ ਅੱਡਿਆਂ ਦੀ ਜਿਹੜੀ ਗਿਣਤੀ ਹੈ ਉਹ ਵੀ 160 ਤੱਕ ਦੁੱਗਣੀ ਹੋ ਗਈ ਬਲਕਿ ਆਮ ਆਦਮੀ ਆ ਤੁਸੀਂ ਵੀ ਸੋਚਦੇ ਹੋ ਕਿ ਅਸੀਂ ਹਵਾਈ ਜਹਾਜ਼ ਰਾਹੀਂ ਸਫ਼ਰ ਕਰ ਸਕਦੇ ਹਾਂ ਇਸ ਤੋਂ ਬਾਅਦ ਜੇ ਅਸੀਂ ਸੋਚੀਏ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦੇ ਤਹਿਤ ਜਿਹੜਾ ਦਿੱਤਾ ਗਿਆ 81 ਕਰੋੜ ਲੋਕਾਂ ਨੂੰ ਮੁਫਤ 5 ਕਿਲੋ ਅੰਨ ਦਿੱਤਾ ਗਿਆ ਜਿਹਦੇ ਤੱਕ ਕਿ ਕਈ ਸਰਕਾਰਾਂ ਨੇ ਆਪਣੇ ਜਿੱਥੇ ਸਾਡੀਆਂ ਸਰਕਾਰਾਂ ਨਹੀਂ ਵੀ ਇਹ ਉਹਨਾਂ ਉੱਥੇ ਵੀ ਇਹ ਪਹੁੰਚੇ ਔਰ ਜਿਹੜੇ ਆਪਾਂ ਸੋਚ ਲਈਏ ਕਿ ਹਾਂਜੀ ਆਪਣੇ ਜਿਹੜੀਆਂ ਸਕੀਮਾਂ ਆਂਦੀਆਂ ਨੇ ਇਹਦੇ ਵਿੱਚ ਕੋਈ Hindu ਨਹੀਂ ਕੋਈ Muslim ਨਹੀਂ ਕੋਈ Sikh ਨਹੀਂ ਕੋਈ Isai ਨਹੀਂ ਸਾਰਿਆਂ ਨੂੰ ਜਿਹੜਾ ਵੀ ਭਾਰਤ ਦੇਸ਼ ਦਾ ਨਾਗਰਿਕ ਹੈ ਉਹਨੂੰ ਇਹ ਸਾਰੀਆਂ ਸਕੀਮਾਂ ਪਹੁੰਚ ਰਹੀਆਂ ਨੇ ਉਹਦੇ ਲਈ ਉਪਲਬਧ ਨੇ ਇਹ ਸਕੀਮਾਂ ਕਿਉਂਕਿ ਮੈਂ ਇਸ ਲਈ ਇਹ ਗੱਲ ਕਹੀਏ ਕਿ ਇੱਕ ਇਹ ਤਿੰਨ ਤਲਾਕ ਚ ਆਪਾਂ ਕਹੀਏ ਆਇਆ ਮਹਿਲਾਵਾਂ ਵਾਸਤੇ ਆਇਆ ਨਾ ਤਿੰਨ ਜਿਹੜੇ ਮੁਸਲਿਮ ਮਹਿਲਾ 3 ਲੱਖ ਦੀ ਯੋਜਨਾ ਸ਼ੁਰੂ ਕੀਤੀ ਗਈ 3 ਲੱਖ ਨਹੀਂ ਦਿੱਤਾ ਜਾਏਗਾ ਇਹ ਖਤਮ ਕੀਤਾ ਗਿਆ ਫਿਰ ਮਾਤਰਤ ਅਵਕਾ ਜਿਹੜਾ 26 ਦਿਨ ਦਾ ਕੀਤਾ ਗਿਆ 26 ਹਫਤਾ ਦਾ ਸੌਰੀ ਕੀਤਾ ਗਿਆ ਜਿਹੜਾ ਕਿ ਕੁਝ ਦਿਨਾਂ ਦਾ ਹੁੰਦਾ ਸੀ 10 ਕਰੋੜ ਤੋਂ ਜ਼ਿਆਦਾ ਮਹਿਲਾ 90 ਲੱਖ ਜਿਹੜੀਆਂ ਸਵਮ ਸਹਾਇਤਾ ਸਮੂਹ ਇਹ ਤਿਆਰ ਕੀਤੇ ਗਏ ਜਿਨ੍ਹਾਂ ਜੁੜ ਕੇ 3 ਕਰੋੜ ਲੱਖ ਪਤੀ ਦੀ ਦੀ ਲਤਪਤੀ ਦੀ ਦਾ ਮਤਲਬ 3 ਲੱਖ ਤੋਂ ਉੱਪਰ ਜਿਨ੍ਹਾਂ ਦੀ ਆਮਦਨ ਹੈ ਉਹ ਮਹਿਲਾ ਨੂੰ ਸਸ਼ਕਤ ਕੀਤਾ ਗਿਆ ਮੁਦਰਾ ਯੋਜਨਾ ਦਿੱਤੀ ਗਈ ਜਿਸ ਚ 35.38 ਕਰੋੜ ਮਹਿਲਾਵਾਂ ਨੂੰ 14.72 ਲੱਖ ਕਰੋੜ ਦਾ ਰਿਣ ਦਿੱਤਾ ਗਿਆ ਤਾਂ ਕਿ ਮਹਿਲਾ ਸਸ਼ਕਤੀਕਰਨ ਹੋ ਸਕੇ ਪ੍ਰਧਾਨ ਮੰਤਰੀ ਮਾਤृत्व ਵंदन ਯੋਜਨਾ ਇੱਕ ਹੋਲੀ ਯੋਜਨਾ ਜਿਸ ਦੇ ਚ 3.98 ਕਰੋੜ ਗਰਭਵਤੀ ਮਹਿਲਾਵਾਂ ਨੂੰ 18.593 ਕਰੋੜ ਰੁਪਏ ਦਿੱਤੇ ਗਏ ਅੰਮ੍ਰਿਤਕਾਲ ਜੜੇ ਹੈ ਇਹ ਦੇਸ਼ ਦੀ ਯੁਵਾ ਸ਼ਕਤੀਬਲ ਵੀ ਨੇ ਧਿਆਨ ਦਿੱਤਾ ਜੁਵਾ ਸ਼ਕਤੀ ਚ ਸਰਕਾਰ ਨੇ ਨਵੀਆਂ-ਨਵੀਆਂ ਨੀਤੀਆਂ ਲਿਆਂਦੀਆਂ ਜਿਹੜੇ ਇਹਨਾਂ ਨੇ 8 ਨਵੇਂ IIM, 7 ਨਵੇਂ IIT ਅਤੇ 490 ਨਵੀਆਂ ਯੂਨੀਵਰਸਟੀਆਂ ਸਥਾਪਿਤ ਕੀਤੀਆਂ ਜਿਹਦੇ ਚ PM ਕੌਸ਼ਲ ਵਿਕਾਸ ਯੋਜਨਾ ਸ਼ੁਰੂ ਕੀਤੀ ਗਈ ਉਹਦੇ ਚ 1.6 ਕਰੋੜ 1.6 ਕਰੋੜ ਬੜੀ ਵੱਡੀ ਮਾਤਰਾ ਹੈ ਜਿਹਦੇ ਚ ਯੁਵਾਉਣ ਟ੍ਰੇਨਿੰਗ ਦਿੱਤੀ ਗਈ ਤਾਂ ਕਿ ਉਹ ਆਪਣਾ ਜਿਹੜਾ ਜੀਵਨ ਹੈ ਉਹਨੂੰ ਠੀਕ ਢੰਗ ਨਾਲ ਅੱਗੇ ਚਲਾ ਸਕਣ ਸਰਕਾਰ ਦੀ ਸਟਾਰਟਅਪ ਇੰਡੀਆ ਯੋਜਨਾ ਸਭ ਤੋਂ ਵੱਡਾ ਸਟਾਰਟਅਪ ਇਕੋਸਿਸਟਮ ਬਣ ਚੁੱਕਾ ਹੈ ਇਹ ਤੁਸੀਂ ਜਾਣਦੇ ਹੋ ਇਹਦੇ ਚ ਹੁਣ ਪ੍ਰਧਾਨ ਹੁਣ ਅੱਗੇ ਆਪਾਂ ਗੱਲ ਕਰੀਏ ਗ੍ਰਾਮੀਣ ਸਿਹਤਿਆ ਯੋਜਨਾ ਵੀ ਚੱਲੀਆਂ ਗਈਆਂ ਚੱਲ ਰਹੀਆਂ ਨੇ ਲਗਾਤਾਰ ਇੱਕ ਸਮੇਂ ਸੀ ਜਦੋਂ ਭਾਰਤ ਦੇ ਵਿੱਚ 96 ਨਕਸਲਵਾਦੀ ਚਪੇੜਚ ਸੀਗੇ ਲੇਕਿਨ ਅੱਜ ਪ੍ਰਧਾਨ ਮੰਤਰੀ ਜੀ ਦੀ ਨਿਰਣਾਇਕ ਨੀਤੀ ਸੁਰੱਖਿਆ ਬਲਾਂ ਦੀ ਸਸ਼ਕਤ ਕਾਰਵਾਈ ਜਿਹੜੀ ਹੈ ਉਹਨੇ ਵਿਕਾਸ ਦੀ ਡਬਲ ਰਣਨੀਤੀ ਬਣਾਤੀ ਹੈ ਪੀਐਮ ਜਿਹੜੀ ਇੱਕ ਯੋਜਨਾ ਤੁਹਾਨੂੰ ਹੋਰ ਦੋ ਚਾਰ ਯੋਜਨਾ ਕਹਾਂਗੀ ਜਲ ਜੀਵਨ ਮਿਸ਼ਨ ਯੋਜਨਾ ਹਰ ਘਰ ਚ ਜਲ ਮਿਲੇ ਇਹਦੀ ਵਿਵਸਥਾ ਕੀਤੀ ਗਈ ਅਨੇਕ ਯੋਜਨਾ ਅੱਜ ਜਿਹੜਾ ਭਾਰਤ ਸਾਡਾ ਹੈਗਾ ਇਹਨੂੰ ਵਿਕਸਿਤ ਕਰਨ ਵਾਸਤੇ ਚੱਲ ਰਹੀਆਂ ਨੇ ਵਿਕਾਸਸ਼ੀਲ ਦੇਸ਼ ਹੈ ਬਣ ਚੁੱਕਾ ਹੈ ਅੱਜ ਵਿਸ਼ਵ ਦੇ ਵਿੱਚ ਭਾਰਤ ਵੱਲ ਦੇਖਿਆ ਜਾ ਰਿਹਾ ਹੈ ਜਿਸ ਵਕਤ ਭਾਰਤ ਜਿਹੜਾ ਸੀਗਾ ਅੱਗੇ ਇਹ ਹਾਲਾਤ ਸੀਗੇ ਕੀ ਪ੍ਰਧਾਨ ਮੰਤਰੀ ਨੂੰ ਜਾ ਕੇ ਇੰਤਜ਼ਾਰ ਕਰਨਾ ਪੈਂਦਾ ਸੀ ਅੱਜ ਪ੍ਰਧਾਨ ਮੰਤਰੀ ਦੇ ਇੰਤਜ਼ਾਰ ਬਾਕੀ ਦੇਸ਼ ਕਰ ਰਹੇ ਨੇ ਵਿਸ਼ਵ ਦੇ ਵਿੱਚ ਭਾਰਤ ਦਾ ਅਜਿਹਾ ਨਾਮ ਹੈ ਤੇ ਇਹ ਸਭ ਕਦੋਂ ਸੰਭਵ ਹੋ ਸਕਿਆ ਭਾਰਤ ਇਸ ਵਿਕਾਸ ਦੇ ਦੇਸ਼ ਅਵਿਕਾਸ ਦੀ ਦਿਸ਼ਾ ਤੇ ਕਦੋਂ ਪੈਰ ਰੱਖ ਸਕਿਆ ਉਸ ਵਕਤ ਪੈਰ ਰੱਖ ਸਕਿਆ ਜਿਸ ਵਕਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦਾ ਨੇਤ੍ਰਿਤਵ ਸੰਭਾਲਿਆ ਉਹਨਾਂ ਦੇ 11 ਸਾਲ ਦੇ ਵਿਕਾਸ ਵਿਵੇਕ ਬੁੱਧੀ ਉਹਦਾ ਇਹ ਸਾਰਾ ਟੋਟਲੀ ਤੁਹਾਡੇ ਅੱਗੇ ਨਤੀਜਾ ਹੈ 11 ਸਾਲ ਚ ਸਾਡੀ ਸੰਸਕ੍ਰਿਤੀ ਦਾ ਨਿਰਮਾਣ ਹੋਇਆ ਪੁਨਰ ਉਧਾਰ ਕੀਤਾ ਗਿਆ ਮੰਦਰਾਂ ਦਾ ਵੀ ਗੁਰਦੁਆਰਿਆਂ ਦਾ ਵੀ ਔਰ ਜਿਹੜੇ ਜਿਹੜੇ ਸਥਾਨ ਸੀ ਉਹਨਾਂ ਦਾ ਸਾਡੀ ਸੰਸਕ੍ਰਿਤੀ ਅਸੀਂ ਜਾਣਦੇ ਨਹੀਂ ਸੀ ਸਾਡੀ ਸੰਸਕ੍ਰਿਤੀ ਕੀ ਹੈ ਸਾਡਾ ਸਾਹਿਤ ਕੀ ਹੈ ਸਾਡੀ ਸੰਸਕ੍ਰਿਤੀ ਵੱਲ ਸਾਨੂੰ ਦੁਬਾਰਾ ਮੋੜਿਆ ਗਿਆ ਸਾਡੀ ਸਾਹਿਤ ਜਿਹੜਾ ਉਹਨੂੰ ਸਾਡੀ ਤਰੁਹਰ ਬਣਾਇਆ ਗਿਆ ਇਸ ਤੋਂ ਇਲਾਵਾ ਇਹਨਾਂ ਨੇ ਥੋੜੀਆਂ ਜਿਹੀਆਂ ਇਹੋ ਜਿਹੀਆਂ ਸਖਤ ਨਿਰਣੇ ਲਿੱਤੇ ਜਿਹੜੇ ਨਿਰਣੈ ਕਿ ਕੋਈ ਵੀ ਸਰਕਾਰ ਲੈਣ ਤੋਂ ਡਰਦੀ ਸੀ ਉਹਨਾਂ ਦੇ ਵਿੱਚ ਚਾਹੇ ਜੰਮੂ ਕਸ਼ਮੀਰ ਤੋਂ ਧਾਰਾ 370 ਹਟਾਣਾ ਤਿੰਨ ਤਲਾਕ ਖਤਮ ਕਰਨਾ ਜੀਐਸਟੀ ਲਾਗੂ ਕਰਨਾ ਤੇ ਵਕਫ ਬਿੱਲ ਵਾਲੇ ਸਖਤ ਨਿਰਣੈ ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਿੱਤੇ ਇਹਨਾਂ ਦੀ ਸਰਕਾਰ ਨੇ ਲਿੱਤੇ ਕਦੀ ਅਸੀਂ ਸੋਚਦੇ ਨਹੀਂ ਸੀ ਕਿ 370 ਹਟੂ ਤੇ ਕਸ਼ਮੀਰ ਚ ਵੀ ਅਸੀਂ ਜਾ ਸਕਾਂਗੇ ਉਹ ਧਾਰਾ ਹਟਾਉਣ ਦਾ ਵਾਅਦਾ ਕੀਤਾ ਸੀ ਜਿੰਨੇ ਵਾਅਦੇ ਕੀਤੇ ਉਹਨਾਂ ਨੇ ਪੂਰੇ ਕੀਤੇ ਅੱਜ ਸਾਡੇ ਦੇਸ਼ ਦੀ ਜਿਹੜੀ ਨੀਤੀ ਹੈ ਵਿਦੇਸ਼ ਨੀਤੀ ਹੈ ਵਿਦੇਸ਼ਾਂ 'ਚ ਵੀ ਦੇਖੋਗੇ ਤੁਸੀਂ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ ਕਦੇ ਨਹੀਂ ਹੋਇਆ ਸੀ ਕਿ ਭਾਰਤ ਦੀ ਸੰਸਕ੍ਰਿਤੀ ਤੋਂ ਨਜ਼ਰ ਆਏ ਅੱਜ ਭਾਰਤ ਦੀ ਚਲਕ ਹਾਰੇ ਵਿਦੇਸ਼ ਦੇ ਵਿਚਾਰ ਹਰ ਵਿਦੇਸ਼ਾਂ ਦੇ ਵਿੱਚ ਵੀ ਗੂੰਜ ਰਹੀ ਹੈ ਵਿਸ਼ਵ ਭਰ ਦੇ ਵਿੱਚ ਗੂੰਜ ਰਹੀ ਹੈ ਇਹ ਰਾਜਨੀਤਿਕ ਜਿਹੜੀ ਹੈ ਦੇਸ਼ ਦੀ ਵਿਦੇਸ਼ ਨੀਤੀ ਨੂੰ ਵੀ ਅੱਜ ਸੰਸਕ੍ਰਿਤਿਕ ਮਹੱਤਵ ਜਿਹੜਾ ਸਾਡਾ ਸਮਝ ਆ ਰਿਹਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤ੍ਰਿਤਵ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹ ਸੇਵਾ ਸੁਸ਼ਾਸਨ ਗਰੀਬ ਕਲਿਆਣ ਉਹਦੇ 11 ਸਾਲ ਦਿਖਦੇ ਨੇ ਇਹਦੇ ਵਿੱਚ ਕੋਈ ਵੀ ਅੱਜ ਤੱਕ ਨਾ ਤੇ ਕਿਸੇ ਤੇ ਤੁਸੀਂ ਕੋਈ ਗੱਲ ਕਹਿ ਸਕਦੇ ਹੋ ਕਿ ਹਾਂਜੀ ਇਹਨਾਂ ਨੇ ਇਹ ਕਿਤੇ ਇਹਨਾਂ ਨੇ ਜੋ ਵੀ ਕੀਤਾ ਦੇਸ਼ ਦੀ ਜਨਤਾ ਲਈ ਕੀਤਾ ਦੇਸ਼ ਦੇ ਵਿਕਾਸ ਲਈ ਕੀਤਾ ਔਰ ਦੇਸ਼ ਨੂੰ ਸੋ ਵਿਮਾਨ ਨਾਲ ਆਪਣਾ ਸਿਰ ਗਰਵ ਨਾਲ ਚਾਕੇ ਚੱਲਣ ਲਈ ਕੀਤਾ ਅੱਜ ਦੀ ਡੇਟ ਦੇ ਵਿੱਚ ਅਸੀਂ ਲੋਕ ਸਿਰ ਚੱਕ ਕੇ ਕਹਿੰਨੇ ਆ ਹਾਂਜੀ ਅਸੀਂ ਹਿੰਦੁਸਤਾਨ ਦੇ ਰਹਿਣ ਵਾਲੇ ਆ ਅਸੀਂ ਉਸ ਭਾਰਤ ਦੇ ਰਹਿਣ ਵਾਲੇ ਆ ਜਿਸ ਭਾਰਤ ਵੱਲ ਅਗਰ ਕੋਈ ਵੀ ਦੇਸ਼ ਉਂਗਲੀ ਕਰੇਗਾ ਤੇ ਉਹ ਉਂਗਲੀ ਨੂੰ ਕੱਟਣ ਦਾ ਹਿੰਮਤ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਰੱਖਦੇ ਨੇ ਅਗਰ ਕੋਈ ਯੁੱਧ ਲਈ ਲਲਕਾਰੇ ਲਲਕਾਰੇਗਾ ਤਾਂ ਯੁੱਧ ਲਲਕਾਰ ਦਾ ਜਵਾਬ ਦੇਣ ਦੀ ਵੀ ਹਿੰਮਤ ਜਿਹੜਾ ਸਾਡੇ ਦੇਸ਼ ਰੱਖਦਾ ਹੈ ਏ ساری ਇੰਨੀਆਂ ਗੱਲਾਂ ਕਹਿੰਦੀ ਹੋਈ ਵਿਕਾਸ ਨੂੰ ਤੁਸੀਂ ਬਹੁਤ ਕੁਝ ਦੇਖਿਆ ਸੜਕਾਂ ਦਾ ਨਿਰਮਾਣ ਵੀ ਮੈਂ ਕਿਹਾ ਤੁਸੀਂ ਲਿਖਿਆ ਹੀ ਹੋਣਾ ਜਾਂ ਦੇਖਿਆ ਹੀ ਹੋਣਾ ਸਭ ਕੁਝ ਤੁਹਾਡੇ ਸਾਹਮਣੇ ਹੈ ਕਹਿੰਦੇ ਆ ਮੋਦੀ ਹੈ ਤਾਂ ਮੁਮਕਿਨ ਹੈ ਇੱਕ ਨਾਰਾ ਲੱਗਿਆ ਪਰ ਇਹ ਇੱਕ ਨਾਰਾ ਨਹੀਂ ਇਹ ਸੱਚ ਵਿੱਚ ਸੱਚਮੁੱਚ ਦਿਖਾਤਾ ਉਹਨਾਂ ਨੇ ਕਿ ਜਮੀਨੀ ਸਚਾਈ ਹੈ ਅੱਗੇ ਸਰਕਾਰਾਂ ਜਿਹੜੀਆਂ ਆਉਂਦੀਆਂ ਸੀ ਕਹਿੰਦੀਆਂ ਸੀ ਇਹ ਕਿੱਦਾਂ ਹੋਏਗਾ ਤੇ ਉਹ ਕਿੱਦਾਂ ਹੋਏਗਾ ਪਰ ਮੋਦੀ ਜੀ ਨੇ ਉਹ ਕਰਕੇ ਦਿਖਾਇਆ ਹੁਣ ਰਾਜਨੀਤਿਕ ਵਾਦਿਆਂ ਦੀ ਨਹੀਂ ਰਹੀ ਉਹਨਾਂ ਨੇ ਜੋ ਕਿਹਾ ਉਹ ਕੀਤਾ ਜੇ ਉਹਨਾਂ ਨੇ ਵਿਕਾਸ ਦੀ ਗੱਲ ਕੀਤੀ ਵਿਸਾ ਵਿਕਾਸ ਕੀਤਾ ਜੇ ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਉਹ ਕੀਤਾ ਜੁਵਾ ਸ਼ਕਤੀ ਦੇ ਨਿਰਮਾਣ ਦੀ ਗੱਲ ਕੀਤੀ ਉਹ ਵੀ ਕੀਤਾ ਤੇ ਹਰ ਗੱਲ ਦਾ ਉਹਨਾਂ ਨੇ ਜਵਾਬ ਦਿੱਤਾ ਤੁਹਾਡੇ ਸਾਹਮਣੇ ਹੀ ਹੈ ਹੁਣੇ অপারেশন ਸਿੰਦੂਰ ਜਦੋਂ ਹੋਇਆ ਉਹਨਾਂ ਨੇ ਇੱਕੋ ਗੱਲ ਕਹੀ ਸੀ ਮੈਂ ਚੁੰਨ ਚੁੰਨ ਕੇ ਮਾਰਾਂਗਾ ਔਰ ਵਾਕਿਆ ਹੀ ਪਾਕਿਸਤਾਨ ਦੇ ਵਿੱਚ ਜਾ ਕੇ ਅਤੰਕੀਆਂ ਟਿਕਾਣਿਆਂ ਨੂੰ 에ਅਰ ਬੇਸ ਨੂੰ ਜਿਸ ਤਰ੍ਹਾਂ ਉਹਨਾਂ ਨੇ ਚੁੰਨ ਚੁੰਨ ਕੇ ਨਿਸ਼ਾਨਾ ਬਣਾਇਆ ਆਪਣਾ ਉਹ ਤੁਸੀਂ ਸਭ ਨੇੜੇ ਹੀ ਜਾਣਦੇ ਹੋ ਫੇਰ ਵਿਰਾਸਤ ਵੀ ਔਰ ਵਿਕਾਸ ਵੀ ਸਾਂਸਕ੍ਰਿਤੀਤ ਦੋਹ ਦਰੋਹਰ ਤੇ ਆਧੁਨਿਕੀ ਆਧੁਨਿਕ ਕਰਨਾ ਅੱਜ ਆਧੁਨਿਕ ਦਾ ਜਿਹੜਾ ਆਪਸ ਦੇ ਵਿੱਚ ਸਮਾਵੇਸ਼ ਹੈ ਉਹ ਬੜਾ ਮੁਸ਼ਕਿਲ ਹੁੰਦਾ ਹੈ ਕਹਿੰਦੇ ਆ ਸੰਸਕ੍ਰਿਤੀ ਵੀ ਬਚੀ ਰਵੇ ਲੇਕਿਨ ਅਸੀਂ ਮਾਡਰਨ ਵੀ ਹੋਈਏ ਇਹ ਕਿਹਨੇ ਕਰਕੇ ਦਿਖਾਇਆ ਮੋਦੀ ਜੀ ਨੇ ਅੰਤਕਵਾਦ ਤੇ ਸਖਤ ਨੀਤੀ ਤੁਸੀਂ ਦੇਖ ਚੁੱਕੇ ਹੋ ਡਿਫੈਂਸ ਦਾ ਹੀ ਵਧ ਗਿਆ ਭ੍ਰਸ਼ਟਾਚਾਰ ਤੇ ਪ੍ਰਹਾਰ ਕੀਤਾ ਕੋਟਾਲੇ ਖਤਮ ਕੀਤਾ ਇਹਨਿਲ ਅੰਮੀ ਚ ਪਾਰਦਰਸ਼ਿਤਾ ਲਿਆਂਦੀ। ਕੋਟਾਲੇ ਤਾਂ ਹੁਣ ਬਿਲਕੁਲ ਹੋ ਹੀ ਨਹੀਂ ਸਕਦੇ। ਸਾਰਾ ਕੰਮ ਤੁਹਾਡੇ ਸਾਹਮਣੇ ਹੀ ਹੁੰਦਾ ਹੈ। ਇਸ ਤੋਂ ਬਾਅਦ ਭਾਰਤ વૈશ્વਿਕ નેਤਰਤਵ ਕਰਨ ਦੇ ਵਿੱਚ ਅੱਜ ਸਭ ਤੋਂ ਅੱਗੇ ਹੈ। ਵਿਸ਼ਵ ਦੇ ਵਿੱਚ ਭਾਰਤ ਦੇ નેਤਰਤਵ ਨੂੰ ਸਾਰੇ ਮੰਨ ਰਹੇ ਨੇ ਕਿ ਹਾਂਜੀ ਮੋਦੀ ਜੀ ਆਓ ਤੇ ਸਾਡਾ ਕਈਆਂ ਦੇ ਤਾਂ ਸੋਲੂਸ਼ਨ ਕਰਨ ਵੀ ਜਾਂਦੇ ਨੇ ਮੋਦੀ ਜੀ। ਔਰ ਵਿਸ਼ਵ ਵਿੱਚ ਦਿਖਾਤਾ ਉਹਨਾਂ ਨੇ ਕਿ ਇਹ ਕਿਸ ਤਰ੍ਹਾਂ ਹੁੰਦਾ ਹੈ। ਡਿਜੀਟਲ ਟਰੈਕਿੰਗ ਔਰ ਸੋਸ਼ਲ ਆਡਿਟਿੰਗ ਸਰਕਾਰੀ ਯੋਜਨਾਵਾਂ ਦੀ ਨਿਗਰਾਨੀ ਕਿੱਦਾਂ ਕੀਤੀ ਜਾਂਦੀ ਹੈ ਇਹ ਡਿਜੀਟਲ ਟਰੈਕਿੰਗ ਤੇ ਸੋਸ਼ਲ ਅਡਿਟ ਦੇ ਤਰ੍ਹਾਂ ਇਹਨਾਂ ਦੀ ਯੋਜਨਾ ਦੀ ਸਾਰੀ ਨਿਗਰਾਨੀ ਕੀਤੀ ਜਾਂਦੀ ਹੈ ਆਯੁਰਵੇਦ ਔਰ ਤੁਸੀਂ ਇੱਕ ਚੀਜ਼ ਦੇਖੋਗੇ ਛੋਟੀ ਜੀ ਕਿ ਇਹਨਾਂ ਨੇ ਯੋਗ ਨੂੰ ਕਿਸ ਤਰ੍ਹਾਂ ਵਿਸ਼ਵ ਪੱਧਰ ਤੇ ਲਿਆਂਦਾ ਜਿਹੜੀ ਭਾਰਤ ਦੀ ਇੱਕ ਸੰਸਕ੍ਰਿਤੀ ਸੀ 21 ਜੂਨ ਨੂੰ ਦਿਨ ਆਉਣ ਵਾਲਾ ਹੈ ਜਿਹੜਾ ਯੋਗਾ ਡੇ ਅੱਜ ਭਾਰਤ ਨੇ ਅੱਜ ਵਿਸ਼ਵ ਉਹਨੂੰ ਮਨਾ ਰਿਹਾ ਹੈ ਆਯੁਰਵੇਦ ਨੂੰ ਸਥਾਨ ਦਵਾਇਆ ਕਿ ਆਯੁਰਵੇਦ ਜਿਹੜੀ ਭਾਰਤ ਦੀ ਤਰੋਹਰ ਹੈ ਆਯੁਰਵੈਦਿਕ ਇਹੋ ਜੀ ਚੀਜ਼ ਐ ਜਿਹਦੇ ਰਾਹੀਂ ਕਈ ਚੀਜ਼ਾਂ ਦਾ ਬਿਮਾਰੀਆਂ ਦਾ ਇਲਾਜ ਹੁੰਦਾ ਹੈ ਉਹ ਦਿਖਾਇਆ ਕੋਵਿਡ ਦੇ ਵਿੱਚ ਵੀ ਤੁਸੀਂ ਜਾਣਦੇ ਹੋ ਕਿ ਭਾਰਤ ਤੋਂ ਦਵਾਈ ਗਈ ਕਰੋਨਾ 'ਚ ਲੋਕਾਂ ਦਾ ਧਿਆਨ ਸੀਗਾ ਕਿ ਭਾਰਤ ਸਾਨੂੰ ਵੀ ਕਰੋਨਾ ਦੀ ਦਵਾਈ ਦੇ ਦੇਵੇ ਇੰਜੈਕਸ਼ਨ ਫ੍ਰੀ ਲਗਾਏ ਗਰੀਬਾਂ ਨੂੰ ਇਸ ਬੀ ਮਹਾਮਾਰੀ ਤੋਂ ਬਚਾ ਲੈ ਕਹਿੰਦੇ ਆ ਜੀ ਥਾਲੀ ਬਜਾਤੇ ਐ ਕਰਤਾ ਭਾਰਤ ਦੇ ਪ੍ਰਧਾਨ ਮੰਤਰੀ ਜੀ ਆਪਣੀ ਤਰੋਹਰ ਸੰਸਕ੍ਰਿਤੀ ਨੂੰ ਸਮੇਟਦੇ ਹੋਏ ਦੇਸ਼ ਦਾ ਵਿਕਾਸ ਕਿਸ ਤਰ੍ਹਾਂ ਕਰਨਾ ਹੈ ਉਦੀ ਪੁਰਾਣੀ ਗરિਮਾ ਵਾਪਸ ਕਿਦਾਂ ਦਿਵਾਨੀ ਹੈ ਇਹ ਵੀ ਜਾਣਦੇ ਨੇ ਤੇ ਉਹਨਾਂ ਦੀ ਸਰਕਾਰ ਦੇ ਹੁੰਦੇ ਹੋਏ ਜਿਹੜਾ ਦੇਸ਼ ਦੇਸ਼ ਪਹਿਲਾਂ ਹਨੇਰੇ ਵੱਲ ਜਾ ਰਿਹਾ ਸੀਗਾ ਕਿ ਕੁਝ ਵੀ ਕਲੀਅਰ ਨਹੀਂ ਸੀਗਾ ਡਰਦਾ ਹੋਇਆ ਜੀ ਰਿਆ ਸੀ 2014 ਤੋਂ ਪਹਿਲਾਂ ਅੱਜ ਉਹ ਸਿਰ ਚੱਕ ਕੇ ਅੰਧੇਰੇ ਤੋਂ ਆਸ਼ਾ ਵੱਲ ਉਜਾਲੇ ਵੱਲ ਤੇ ਨਿਰਾਸ਼ਾ ਤੋਂ ਆਸ਼ਾ ਵੱਲ ਭ੍ਰਸ਼ਟਾਚਾਰ ਤੋਂ ਸੁਸ਼ਾਸਨ ਵੱਲ ਜਾ ਰਿਹਾ ਐ ਐਨਆਈ ਕਹਿੰਦੀ ਹੋਈ ਇਹ 11 ਸਾਲ ਸੀ ਤੁਹਾਡੇ ਅੱਗੇ ਬਾਕੀ ਮੇਰੇ ਤੋਂ ਬਾਅਦ ਮੇਰੇ ਪ੍ਰੈਸ ਵਾਲੇ ਵੀਰ ਵੀ ਜਾਣਦੇ ਨੇ ਆਮ ਜਨਤਾ ਵੀ ਜਾਣਦੀ ਏ ਜੇ ਤੁਸੀਂ ਧਿਆਨ ਨਾਲ ਦੇਖੋਗੇ ਤੇ ਇਹ ਵਿਕਾਸ ਦੀ ਔਰ ਇਹ ਪ੍ਰਗਤੀ ਤੁਹਾਨੂੰ ਆਪਣੇ ਆਪ ਨਜ਼ਰ ਆਏਗੀ ਐਨਏ ਕਹਿੰਦੀ ਹੋਈ ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਆ ਨਮਸਕਾਰ ਕਰਦੀ ਆ ਕਿ ਤੁਸੀਂ ਨਮਨ ਹੋ ਕੇ ਇੱਕ ਗੱਲ ਕਹਿੰਨੀ ਆ ਭਾਰਤੀ ਹੁੰਦੇ ਸਾਲ ਦੀ ਯਾਤਰਾ ਨੂੰ ਔਰ ਰਾਜਨੀਤੀ ਦੀ ਇਸ ਪਰਫਾਰਮੈਂਸ ਨੂੰ ਜ਼ਰੂਰ ਦੇਖੋ ਤਾਂ ਕਿ ਕਦੀ ਵੀ ਅਜੇ ਤੱਕ ਇਹ ਹੋਇਆ ਨਹੀਂ ਸੀ ਜਿਹੜਾ ਕੰਮ ਉਹ ਕੰਮ ਪਾਰਦੇ ਵਿੱਚ ਹੋਏ ਨੇ ਬਹੁਤ ਬਹੁਤ ਧੰਨਵਾਦ ਜਾਨ ਜਿਹੜੇ ਕੋਵਿਡ ਦੀ ਤੁਸੀਂ ਗੱਲ ਕੀਤੀ ਹੈ ਕੋਵਿਡ केरला ਤੋਂ ਫਿਰ ਦੁਬਾਰਾ ਪੰਜਾਬ ਦੇ ਵਿੱਚ ਆ ਰਿਹਾ ਹੈ ਕਹਿੰਦੇ ਕਿਉਂ ਨਹੀਂ ਕੰਟਰੋਲ ਕੀਤਾ ਜਾ ਰਿਹਾ ਹੈ ਕਿ ਮੇਰੀ ਇੱਥੇ ਤੱਕ ਗੱਲ ਸੀ ਸੂਸ਼ਾਸਨ ਦੀ ਕਰੋਨਾ ਦਾ ਜਿਹੜਾ ਕਾਲ ਆਇਆ ਇਹਦੇ ਵਿੱਚ ਵੀ ਸ਼ਾਸਨ ਆਪਣੇ ਜਿਹੜੇ ਮੋਦੀ ਜੀ ਹੈ ਉਹਨਾਂ ਨਿਪਟਾਂ ਦੇ ਸਾਰੇ ਨਿਪਟਾਰੇ ਚੱਲ ਰਹੇ ਨੇ ਔਰ ਆਪਾਂ ਲੋਕਾਂ ਨੂੰ ਵੀ ਉਹਦੇ ਚ ਬਚ ਕੇ ਰਹਿਣਾ ਪਏਗਾ ਕਿਉਂਕਿ ਜਨ ਜਾਗਰਣ ਨੂੰ ਇੱਕ ਯਾਦ ਹੋਏਗਾ ਕਿ ਉਦੋਂ ਜਨ ਨੂੰ ਵੀ ਜਾਗਰਿਤ ਕੀਤਾ ਗਿਆ ਸੀ ਲੋਕਾਂ ਨੂੰ ਵੀ ਜਾਗਰਿਤ ਕੀਤਾ ਗਿਆ ਸੀ ਕਿ ਇਸ ਤਰ੍ਹਾਂ ਤੁਸੀਂ ਆਪਣਾ ਬਚਾਅ ਕਰ ਰਹੇ ਹੋ ਔਰ ਟਾਈਮ ਟਾਈਮ ਤੋਂ ਇਸ ਟਾਈਮ ਕਿਸ ਵਕਤ ਵੀ ਸਵਸਥ ਅਸਵਸਥਿਆ ਦੀ ਜਿਹੜੀਆਂ ਆ ਰਹੀਆਂ ਨੇ ਉਹ ਪੂਰੀਆਂ ਕਟੇਸ਼ਨ ਜਾਰੀ ਹੋ ਰਹੀਆਂ ਨੇ ਕਿ ਤੁਸੀਂ ਆਪਣਾ ਬਚਾਅ ਇਸ ਤਰ੍ਹਾਂ ਕਰੋ ਆਸ਼ਮਾਨ ਦੀ ਗੱਲ ਕੀਤੀ ਤੁਸੀਂ ਜਿਹੜੇ ਜ਼ਿਆਦਾਤਰ ਹਸਪਤਾਲਾਂ ਵਾਲੇ ਜਿਹੜੇ ਆਸ਼ਮਾਨ ਕਾਰਡ ਜਿਹੜੇ ਚਲਾ ਨਹੀਂ ਰਹੇ ਆਯੁਸ਼ਮਨ ਕਾਰਡ ਜਿਹੜੇ ਹੈਗੇ ਸਭ ਹਸਪੀਟਲਸ ਚ ਚੱਲਦੇ ਹੈਗੇ ਆ ਪੰਜਾਬ ਸਰਕਾਰ ਦੀ ਨੀਤੀ ਹੈਗੀ ਹੈ ਜਿਹੜਾ ਕਿ ਇੱਥੇ ਪੈਸੇ ਜਿਹੜੇ ਬਕਾਇਆ ਹੈਗੇ ਪ੍ਰਾਈਵੇਟ ਹਸਪੀਟਲਸ ਦੇ ਉਹ ਦੁੰਦੇ ਨਹੀਂ ਪਈ ਆਯੁਸ਼ਮਨ ਸਕੀਮ ਚ ਜਿਹੜੀ ਪ੍ਰਾਈਵੇਟ ਹਸਪੀਟਲਸ ਤੋਂ ਪ੍ਰਾਈਵੇਟ ਹਸਪੀਟਲਸ ਨੂੰ ਜਿਹੜੀ ਸਹੂਲਤ ਦੇਣੀ ਚਾਹੀਦੀ ਹੈ ਜਿਹੜੇ ਉਹਨਾਂ ਦੇ ਡਿਊਜ਼ ਟਾਈਮ ਤੇ ਕਲੀਅਰ ਕਰਨੇ ਚਾਹੀਦੇ ਔਰ ਡਿਊਜ਼ ਨਾ ਕਲੀਅਰ ਕਰਦੇ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਥੋਂ ਸਾਰੇ ਜਿਹੜੇ ਉਦੇ ਵਿੱਚ ਉਹਨਾਂ ਨੇ ਭੇਜਤੇ ਹੈਗੇ ਸਿਵਲ ਹਸਪੀਟਲ 'ਚ ਉਸ ਟ੍ਰੀਟਮੈਂਟ ਦੀ ਜੇ ਤੁਸੀਂ ਕਰ ਪੰਦੇ ਸਿਵਲ ਨਹੀਂ ਸਿਵਲ ਹਸਪੀਟਲ ਦੇ ਵਿੱਚ ਅਗਰ ਕੋਈ ਆਸ਼ਮਾਨ ਕਾਰ ਲੈ ਕੇ ਚੱਲ ਜਾਂਦਾ ਹੈ ਤੇ ਉਹਨੂੰ ਦੱਸਿਆ ਜਾਂਦਾ ਹੈ ਕਿ ਇਹ ਇਹ ਜਿਹੜੇ ਤੁਹਾਡੇ ਹਸਪੀਟਲ ਹੈ ਇਹ ਵੈਰੀਫਾਈ ਕਿਤੇ ਗਏ ਨੇ ਉਹਨਾਂ ਹਸਪੀਟਲਾਂ ਦੇ ਵਿੱਚ ਇਲਾਜ ਹੋ ਰਿਹਾ ਮੋਗੇ ਦੇ ਕਿੰਨੇ ਪ੍ਰਾਈਵੇਟ ਹਸਪੀਟਲਾਈਜ਼ ਜਿਨ੍ਹਾਂ ਦਾ ਬਾਕੀ ਇਹ ਤਾਂ ਕਿੰਨਾ ਐਕਸਕਿਊਜ਼ ਮੀ ਸਰ ਅਬ ਮੇਰੀ ਆਈ ਯੋਜਨਾ ਤੇ ਗੱਲ ਹੋ ਰਹੀ ਸੀ ਮੇਰੇ ਕਹਿੰਦਾ ਆਪਾਂ ਉਹਨਾਂ ਤੇ ਹੀ ਗੱਲ ਕਰੀਏ ਇਸ ਵਾਰ ਜਿਹੜੇ ਲੋਕ ਇਲਾਜ ਤੋਂ ਬਗੈਰ ਤੜਪ ਰਹੇ ਐ ਆਯੂਸ਼ਮਾਨ ਤੁਸੀਂ ਗੱਲ ਕੀਤੀ ਆਯੂਸ਼ਮਾਨ ਆਯੂਸ਼ਮਾਨ ਕਾਰਡ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਇਹੀ ਕਹੀ ਹੈ ਨਾ ਕਿ ਉਹਨੂੰ ਸਿਵਲ ਹਸਪੀਟਲ ਲੈ ਕੇ ਜਾਓ ਉਹ ਤੁਹਾਨੂੰ ਦੱਸਣਗੇ ਕਿ ਇੱਥੇ ਕਹਿੰਦੇ ਜੀ ਇੱਥੇ ਤੇ ਚੱਲੇਗਾ ਬਲਕਿ ਉਹ ਪ੍ਰਾਈਵੇਟ ਡਾਕਟਰਾਂ ਕੋਲ ਜਾਂਦੇ ਉੱਥੇ ਚੱਲਦੇ ਨੇ ਤੇ ਉਹਦੀ ਉਹਦੇ ਲਈ ਵੀ ਹਰ ਜਗ੍ਹਾ ਵਾਸਤੇ ਇੱਕ ਗੱਲ ਤੁਸੀਂ ਮੈਨੂੰ ਦੱਸੋ ਗਵਰਨਮੈਂਟ ਜੌਬ ਕਿਨੂੰ ਮਿਲਦੀ ਹੈ ਗਵਰਨਮੈਂਟ ਜੌਬ ਉਹਨੂੰ ਮਿਲਦੀ ਹੈ ਜਿਹੜਾ ਵੈਲ ਕੁਆਲੀਫਾਈਡ ਪਰਸਨ ਹੋਵੇ ਔਰ ਵੈਲ ਜਿਹਦੇ ਕੋਲ ਐਜੂਕੇਸ਼ਨ ਹੋਵੇ ਸਿਵਲ ਹਸਪੀਟਲ ਦੇ ਡਾਕਟਰਸ ਵੀ ਵੈਲ ਕੁਆਲੀਫਾਈਡ ਨੇ ਲੇਕਿਨ ਉਹਨਾਂ ਦੇ ਨਾਲ ਕੁਝ ਹਸਪੀਟਲ ਜੋੜੇ ਗਏ ਨੇ ਪ੍ਰਾਈਵੇਟ ਜਿਹੜੇ ਹਸਪੀਟਲਾਂ 'ਚ ਇਲਾਜ ਚੱਲਦਾ ਹੈ ਪੰਜਾਬ ਦੀ ਗੱਲ ਨਾ ਕਰਕੇ ਮੈਂ 올 ਇੰਡੀਆ ਦੀ ਗੱਲ ਕਰ ਰਹੀ ਆ ਇਸ ਲਈ ਤੁਹਾਡੇ ਨਾਲ ਜਿਹੜੀ ਗੱਲ ਕਰਨ ਆਈ ਆ ਮੈਂ ਪੂਰੇ ਭਾਰਤ ਦੇ ਵਿਕਾਸ ਦੀ ਗੱਲ ਕਰ ਰਹੀ ਆ ਜਿੱਥੇ-ਜਿੱਥੇ ਬਾਸਪਾ ਦੀਆਂ ਸਰਕਾਰਾਂ ਨੇ ਤੁਸੀਂ ਉੱਥੇ ਦੱਸੋ ਕਿ ਉੱਥੇ ਕਿਤੇ ਕਾਰਡ ਨਹੀਂ ਚੱਲ ਰਹੇ ਉੱਥੇ ਹਰ ਜਗ੍ਹਾ ਕਾਰਡ ਚੱਲ ਰਹੇ ਨੇ ਹਰ ਜਗ੍ਹਾ ਸਭ ਕੁਝ ਹੋ ਰਿਹਾ ਹੈ ਇਹ ਤਾਂ ਹੁਣ ਤੁਸੀਂ ਲੋਕਾਂ ਨੇ ਸੋਚਣਾ ਹੈ ਕਿ ਅਸੀਂ ਵਿਕਾਸ ਦੀ ਇੰਨੀ ਦਰ ਜਿਹੜੀ ਆ ਸਾਨੂੰ ਚੀਜ਼ਾਂ ਮਿਲਦੀਆਂ ਨੇ ਸਕੀਮਾਂ ਮਿਲਦੀਆਂ ਨੇ ਉਹ ਕਿਸ ਲਈ ਸਾਡੇ ਤੱਕ ਰੋਕੀਆਂ ਜਾਂਦੀਆਂ